ਉਸਾਰੀ ਕਿਰਤੀ ਲਾਭਪਾਤਰੀਆਂ ਦੇ ਜਲਦੀ ਮਸਲੇ ਹੋਣਗੇ ਹੱਲ, ਸਤਾਈ ਦਾ ਧਰਨਾ ਮੁਲਤਵੀ। Construction Workers and Labour Union AITUC ਵੱਲੋਂ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਵਾਉਣ ਅਤੇ ਲਾਭਪਾਤਰੀਆਂ ਦੇ ਉਹਨਾਂ ਦੇ ਬਣਦੇ ਹੱਕ ਦਿਵਾਉਣ ਲਈ ਸਤਾਈ ਫਰਵਰੀ ਨੂੰ ਲੇਬਰ ਕਮਿਸ਼ਨਰ ਦੇ ਦਫ਼ਤਰ ਮੂਹਰੇ ਦਿੱਤਾ ਜਾਣ ਵਾਲਾ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਜਨਰਲ ਸਕੱਤਰ ਸਾਥੀ ਸੁਖਦੇਵ ਸ਼ਰਮਾ, ਏਟਕ ਦੇ ਡਿਪਟੀ ਜਨਰਲ ਸਕੱਤਰ ਅਮਰਜੀਤ ਆਸਲ ਅਤੇ ਸਕੱਤਰ ਜੈਪਾਲ ਸਿੰਘ ਨੇ ਦੱਸਿਆ ਕਿ ਯੂਨੀਅਨ ਵੱਲੋਂ ਉਕਤ ਦਿੱਤੇ ਐਲਾਨ ਨੂੰ ਮੁੱਖ ਰੱਖਦਿਆਂ ਕਿਰਤ ਵਿਭਾਗ ਵੱਲੋਂ ਉਹਨਾਂ ਨੂੰ ਅੱਜ ਭਾਵ ਚੌਵੀ ਫਰਵਰੀ ਨੂੰ ਮੀਟਿੰਗ ਕਰਨ ਦਾ ਸੱਦਾ ਦਿੱਤਾ ਗਿਆ ਸੀ ਅਤੇ ਅੱਜ ਕਿਰਤ ਕਮਿਸ਼ਨਰ ਅਤੇ ਹੋਰ ਅਧਿਕਾਰੀਆਂ ਨਾਲ ਯੂਨੀਅਨ ਦੀ ਇੱਕ ਵਧੀਆ ਮਾਹੌਲ ਵਿੱਚ ਮੀਟਿੰਗ ਹੋਈ ਅਤੇ ਯੂਨੀਅਨ ਵੱਲੋਂ ਮੰਗਾਂ ਦੇ ਆਧਾਰ ਤੇ ਪਹਿਲਾਂ ਦਿੱਤੇ ਮੰਗ ਪੱਤਰ ਨੋਟਿਸ ਨੂੰ ਅਫਸਰਾਂ ਵੱਲੋਂ ਸੰਜੀਦਗੀ ਨਾਲ ਲਿਆ ਗਿਆ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਵੱਲੋਂ ਰੱਖੇ ਗਏ ਉਸਾਰੀ ਕਿਰਤੀਆਂ ਦੇ ਮਸਲੇ ਜਾਇਜ਼ ਹਨ ਅਤੇ ਇਹ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ, ਜਿਸ ਨੂੰ ਮੁੱਖ ਰੱਖਦਿਆਂ ਸਤਾਈ ਫਰਵਰੀ ਨੂੰ ਸੂਬਾ ਪੱਧਰੀ ਦਿੱਤਾ ਜਾਣ ਵਾਲਾ ਧਰਨਾ ਹੁਣ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਮੋਟੇ ਰੂਪ ਵਿੱਚ ਮੀਟਿੰਗ ਵਿੱਚ ਹੋਏ ਫੈਸਲਿਆਂ ਬਾਰੇ ਜਾਣਕਾਰੀ ਦਿੰਦਿਆਂ ਆਗੂਆਂ ਨੇ ਦੱਸਿਆ ਕਿ ਮੀਟਿੰਗ ਵਿੱਚ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਲੰਬੇ ਸਮੇਂ ਤੋਂ ਹਜ਼ਾਰਾਂ ਕੇਸ ਜੋ ਐਕਸ ਗ੍ਰੇਸ਼ੀਆ ਸਕੀਮ ਅਧੀਨ ਪੈਂਡਿੰਗ ਪਏ ਹਨ, ਉਹਨਾਂ ਨੂੰ ਬੋਰਡ ਦੀ ਸਾਈਟ ਚੱਲਣ ਦੇ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਹੱਲ ਕਰਕੇ ਪੈਸਿਆਂ ਦੀ ਰਾਸ਼ੀ ਲਾਭਪਾਤਰੀ ਦੇ ਖਾਤੇ ਵਿੱਚ ਪਾ ਦਿੱਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਮੀਟਿੰਗ ਵਿੱਚ ਇਹ ਵੀ ਪਾਸ ਕੀਤਾ ਗਿਆ ਹੈ ਕਿ ਸੂਬੇ ਭਰ ਦੇ ਸਾਰੇ ਵਿਦਿਅਕ ਅਦਾਰਿਆਂ ਦੇ ਮੁਖੀਆਂ ਅਤੇ ਪ੍ਰਿੰਸੀਪਲਾਂ ਨੂੰ ਲਿਖਤੀ ਪੱਤਰ ਜਾਰੀ ਕਰਕੇ ਹਦਾਇਤ ਕਰ ਦਿੱਤੀ ਜਾਵੇਗੀ ਕਿ ਉਸਾਰੀ ਕਿਰਤੀ ਦਾ ਵਿਦਿਆਰਥੀ ਬੱਚਾ ਹੋਰ ਵਜ਼ੀਫੇ ਦੇ ਨਾਲ ਵੀ ਵਜ਼ੀਫਾ ਲੈ ਸਕਦਾ ਹੈ, ਕਿਉਂਕਿ ਉਸਾਰੀ ਕਿਰਤੀ ਦੇ ਬੱਚੇ ਨੂੰ ਬੋਰਡ ਵਜ਼ੀਫਾ ਦੇਣ ਦਾ ਪਾਬੰਦ ਹੈ। ਮੀਟਿੰਗ ਵਿੱਚ ਹੋਰਾਂ ਤੋਂ ਇਲਾਵਾ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਭਰਪੂਰ ਸਿੰਘ ਬੁੱਲਾਂਪੁਰ, ਸੂਬਾ ਖਜ਼ਾਨਚੀ ਪ੍ਰਦੀਪ ਚੀਮਾ, ਸੂਬਾ ਕਮੇਟੀ ਮੈਂਬਰ ਬੀਬੀ ਦਸਵਿੰਦਰ ਕੌਰ ਅੰਮ੍ਰਿਤਸਰ, ਰਵੀ ਦੱਤ, ਸੁਰਿੰਦਰ ਭੈਣੀ ਅਤੇ ਐਡਵੋਕੇਟ ਪਰਮੀਤ ਸਿੰਘ ਫਾਜ਼ਿਲਕਾ ਹਾਜ਼ਰ ਸਨ।
ਅੱਜ ਸਾਡੀ B O C workers welfare board ਦੇ ਡਿਪਟੀ ਸੈਕਟਰੀ ਨਾਲ ਮੀਟਿੰਗ ਸੀ, ਜੋ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਉਹਦੇ ਤੇ ਅਸੀਂ ਸਤਾਈ ਫਰਵਰੀ ਨੂੰ ਧਰਨਾ ਦੇਣ ਦਾ ਫੈਸਲਾ ਕੀਤਾ ਸੀ। ਉਹ ਤੋਂ ਪਹਿਲਾਂ ਬੋਰਡ ਨੇ ਮੀਟਿੰਗ ਦਿੱਤੀ। ਉਸ ਮੀਟਿੰਗ ਵਿੱਚ ਬਹੁਤ ਮਸਲੇ ਆ ਜਿਹੜੇ ਉਹਨਾਂ ਨਾਲ ਹੱਲ ਕੀਤੇ ਆ। ਉਹਨਾਂ ਨੇ ਉਹ ਜਿਹੜੀ ਮਤਲਬ ਐਕਸਗ੍ਰੇਸੀ ਦੀ ਰਕਮ ਲੋਕਾਂ ਦੀ ਵੰਡਣ ਕੰਨੀਓਂ ਪਈ ਸੀ, ਉਹਨਾਂ ਨੇ ਯਕੀਨ ਦਿਲਾਇਆ ਕਿ ਬਹੁਤ ਛੇਤੀ ਵੰਡ ਦਿੱਤੀ ਜਾਏਗੀ। ਇਸੇ ਤਰ੍ਹਾਂ ਹੀ ਜਿਵੇਂ ਬੋਰਡ ਦੇ ਅੰਦਰ ਮਤਲਬ ਮਨਜ਼ੂਰੀ ਦਾ ਮਾਮਲਾ ਸੀ, ਉਹਨਾਂ ਨੇ ਕਿਹਾ ਵੀ ਇਹ ਛੇਤੀ ਕਰ ਦਿੱਤਾ ਜਾਏਗਾ। ਪੁਰਾਣੇ ਕੇਸ ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਲਟਕਦੇ ਸੀ, ਉਹਨਾਂ ਸੰਬੰਧੀ ਉਹਨਾਂ ਕਿਹਾ ਚਿੱਠੀ ਲਿਖ ਕੇ ਇਹਨਾਂ ਦਾ ਹੱਲ ਕੀਤਾ ਜਾਏਗਾ। ਇਸ ਤਰ੍ਹਾਂ ਦੀਆਂ ਅਠਾਰਾਂ ਉੱਨੀ ਮੰਗਾਂ, ਜਿਹਦੇ ਵਿੱਚ ਮ੍ਰਿਤਕਾਂ ਦੇ ਵਾਰਸਾਂ ਦੇ ਵਜ਼ੀਫੇ ਬਕਾਇਦਾ ਰਹਿੰਦੇ ਸੀ ਜਾਂ ਮਤਲਬ ਦਾਹ ਸੰਸਕਾਰ ਦੀਆਂ ਰਕਮਾਂ ਰਹਿੰਦੀਆਂ ਸੀ ਜਾਂ ਲੰਬੇ ਸਮੇਂ ਤੋਂ ਬੈਂਕਾਂ 'ਚ ਜੋ ਪੈਸੇ ਨਹੀਂ ਪਏ ਸੀ, ਉਹਨਾਂ ਸਾਰਿਆਂ ਦਾ ਹੱਲ ਕਰਨ ਦਾ ਉਹਨਾਂ ਨੇ ਯਕੀਨ ਦਿਲਾਇਆ। ਤੇ ਅੰਤ ਤੇ ਅਸੀਂ ਅੱਜ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਸਤਾਈ ਫਰਵਰੀ ਦੇ ਧਰਨੇ ਨੂੰ ਕੁਝ ਸਮੇਂ ਲਈ ਪੋਸਟਪੋਨ ਕਰਦੇ ਹਾਂ। ਜੇ ਇਹਦਾ ਅਮਲ ਚੰਗਾ ਹੋਇਆ ਮੀਟਿੰਗ ਦਾ, ਫਿਰ ਅਸੀਂ ਉਸ ਨੂੰ ਨਹੀਂ ਲਾਵਾਂਗੇ, ਨਹੀਂ ਇਸ ਨੂੰ ਅੱਗੇ ਕੁਝ ਸਮੇਂ ਬਾਅਦ ਫਿਰ ਮੀਟਿੰਗ ਕਰਕੇ ਜੀ ਧਰਨੇ ਦਾ ਫੈਸਲਾ ਕਰਾਂਗੇ।
ਸ਼ਰਮਾ ਜੀ ਨੇ ਪਹਿਲਾਂ ਦੱਸਿਆ, ਸਾਡੀ ਅੱਜ ਡਿਪਟੀ ਸੈਕਟਰੀ ਜਿਹੜੇ ਨੇ ਬੀਓਸੀ ਬੋਰਡ ਦੇ, ਉਹਨਾਂ ਨਾਲ ਮੀਟਿੰਗ ਹੋਈ। ਬਹੁਤ ਜਿਹੜੀਆਂ ਮੰਗਾਂ ਉਹ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ ਸੀ, ਉਹਨਾਂ ਉੱਪਰ ਚੰਗੇ ਮਾਹੌਲ ਵਿੱਚ ਡੂੰਘੀ ਡਿਸਕਸ਼ਨ ਹੋਈ ਆ ਤੇ ਅਸੀਂ ਇਹ ਆਸ ਕਰਦੇ ਹਾਂ ਵੀ ਜਿਵੇਂ ਦੇ ਮਾਹੌਲ ਵਿੱਚ ਮੀਟਿੰਗ ਹੋਈ ਹੈ ਤੇ ਜਿਸ ਤਰ੍ਹਾਂ ਦਾ ਉਹਨਾਂ ਰਿਸਪੌਂਸ ਦਿੱਤਾ ਆ, ਉਹਦੇ ਨਾਲ ਲੱਗਦਾ ਵੀ ਸਾਡੀਆਂ ਕਾਫੀ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਜੇ ਨਹੀਂ ਹੁੰਦੀਆਂ ਤੇ ਫਿਰ ਅਗਲੇਰੀ ਜਿਹੜੀ ਕਾਰਵਾਈ ਉਹ ਅਸੀਂ ਵਿਚਾਰ ਕੇ ਤੇ ਫਿਰ ਅਸੀਂ ਜਿਹੜੀ ਧਰਨਾ ਜਿਹੜਾ ਪੋਸਟਪੋਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ, ਜੇ ਸਾਡੀਆਂ ਮੰਗਾਂ ਜਿਹੜੀਆਂ ਜਿਹੜੀਆਂ ਅੱਜ ਡਿਸਕਸ ਹੋਈਆਂ ਜੇ ਨਾ ਪੂਰੀਆਂ ਹੋਈਆਂ।